ਹਾਂਜੀ ਬਾਈ ਜੀ, ਅੱਜ ਚੌਵੀ ਨਵੰਬਰ ਨੂੰ ਜਗਰਾਓਂ ਦੀ ਸਬਜ਼ੀ ਮੰਡੀ ਦੇ ਵਿੱਚ ਪਹੁੰਚੇ ਆ ਬਾਈ ਬਿੱਟੇ ਕੋਲੇ। ਹੋਰ ਬਿੱਟੇ ਵੀਰੇ, ਕੀ ਹਾਲ ਆ?
ਸਤਿ ਸ਼੍ਰੀ ਅਕਾਲ ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ। ਅੱਛਾ ਵੀਰੇ, ਅੱਜ ਆਪਣੇ ਚੌਵੀ ਨਵੰਬਰ ਦੋ ਹਜ਼ਾਰ ਪੱਚੀ ਦੇ ਜਗਰਾਓਂ ਦੀ ਸਬਜ਼ੀ ਮੰਡੀ ਦੇ ਥੋਕ ਭਾਅ ਦੱਸੋਗੇ ਜੀ?
ਹਾਂਜੀ ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ, ਦੱਸਿਓ ਜੀ ਜ਼ਰੂਰ।
ਗੋਭੀ ਵੇਚੀ ਜੀ ਵੀਹ ਰੁਪਏ ਕਿਲੋ, ਬਾਈ ਰੁਪਏ ਕਿਲੋ।
ਗੋਭੀ ਵੀਹ ਤੋਂ ਬਾਈ ਰੁਪਏ ਕਿਲੋ, ਬਹੁਤ ਵਧੀਆ ਗੋਭੀ ਹੈ ਜੀ।
ਹਾਂਜੀ ਹਾਂਜੀ, ਤਾਜ਼ਾ ਤਾਜ਼ਾ ਮਾਲ, ਫਰੈਸ਼।
ਤਾਜ਼ਾ ਮਾਲ ਹੈ। ਇਹ ਮਾਂਗਟ ਟ੍ਰੇਡਿੰਗ ਕੰਪਨੀ ਹੈ ਜੀ ਜਗਰਾਓਂ ਸਬਜ਼ੀ ਮੰਡੀ 'ਚ।
ਪੰਦਰਾਂ।
ਸ਼ਾਪ ਨੰਬਰ ਪੰਦਰਾਂ ਜੀ।
ਲਸਣ ਵੇਚਿਆ ਜੀ ਪੰਜਾਹ ਰੁਪਏ ਕਿਲੋ ਵਾਲਾ।
ਲਸਣ ਪੰਜਾਹ ਰੁਪਏ ਕਿਲੋ ਜੀ। ਆਹ ਵਾਲਾ ਆਹ ਵਾਲਾ ਸੱਤਰ ਰੁਪਏ ਕਿਲੋ ਜੀ।
ਆਹ ਵੇਚਿਆ ਜੀ ਸੱਤਰ ਰੁਪਏ ਕਿਲੋ। ਭਿੰਡੀ ਵੇਚੀ ਚਾਲੀ ਰੁਪਏ ਕਿਲੋ ਜੀ।
ਭਿੰਡੀ ਚਾਲੀ ਰੁਪਏ ਕਿਲੋ ਜੀ।
ਪਾਲਕ ਵੇਚੀ ਪੰਦਰਾਂ ਰੁਪਏ, ਸਾਗ ਪੰਦਰਾਂ ਰੁਪਏ।
ਪਾਲਕ ਤੇ ਸਾਗ ਪੰਦਰਾਂ ਰੁਪਏ ਜੀ।
ਹਾਂਜੀ, ਲਸਣ ਵੇਚਿਆ ਜੀ ਉਹ ਲਾਲ ਗੱਟਾ ਸੱਠ ਰੁਪਏ ਕਿਲੋ।
ਹਾਂਜੀ। ਸੱਠ ਰੁਪਏ ਕਿਲੋ ਪ੍ਰਤੀ ਗੱਟੇ ਦੇ ਹਿਸਾਬ ਨਾਲ।
ਆਹ ਵਾਲਾ ਸੱਠ ਰੁਪਏ ਆ ਵੀ ਸੱਠ ਰੁਪਏ ਕਿਲੋ ਜੀ।
ਠੀਕ ਹੈ ਜੀ।
ਆ ਤੁਰੀਆਂ ਵਿਕੀਆਂ ਜੀ ਪੱਚੀ ਰੁਪਏ ਕਿਲੋ।
ਠੀਕ ਹੈ ਜੀ, ਪੱਚੀ ਰੁਪਏ ਕਿਲੋ।
ਹਾਂਜੀ ਹਾਂਜੀ ਹਾਂਜੀ।
ਇਹ ਜੀ ਥੋਕ ਦੇ ਭਾਅ ਜੀ ਜਗਰਾਓਂ ਦੀ ਮੰਡੀ ਦੇ ਥੋਕ ਦੇ।
ਆਲੂ, ਆਲੂ ਜੀ, ਆਲੂ।
ਤੇ ਬੀਬੀਆਂ ਨੂੰ ਬੇਨਤੀ ਆ ਬਈ ਆ ਸਬਜ਼ੀ ਵਾਲੇ ਕਹਿੰਦੇ ਸਾਡੇ ਨਾਲ ਲੜਦੀਆਂ ਵਾ, ਭਾਈ ਇਹ ਥੋਕ ਦੇ ਭਾਅ ਨੇ, ਪਰਚੂਨ ਦੇ ਤੁਹਾਨੂੰ ਉਧਰੋਂ ਦੱਸਾਂਗੇ।
ਆਹ ਆਲੂ ਆ ਜੀ।
ਉਹ ਸੁਣ ਕੇ ਲੜਿਓ। ਆਲੂ
ਆਲੂ ਹੈ ਜੀ ਡਾਇਮੰਡ ਸਾਢੇ ਪੰਜ ਸੌ ਰੁਪਿਆ।
ਡਾਇਮੰਡ ਆਲੂ ਸਾਢੇ ਪੰਜ ਸੌ ਨੂੰ ਗੱਟਾ ਜੀ।
ਏਟੀਐਲ ਸਾਢੇ ਚਾਰ ਸੌ ਜੀ।
ਏਟੀਐਲ ਸਾਢੇ ਚਾਰ ਸੌ ਤੇ ਨਵੇਂ ਦਾ ਜੀ?
ਡਾਇਮੰਡ ਦੀ ਢਾਈ ਸੌ ਰੁਪਏ।
ਢਾਈ ਸੌ ਡਾਇਮੰਡ ਦੀ ਗੋਲੀ ਜੀ।
ਹਾਂਜੀ, ਨਵਾਂ ਆਲੂ ਵੇਚਿਆ ਜੀ ਸੱਤ ਸੌ ਰੁਪਏ, ਸਾਰੇ ਵਿਕੇ ਸਾਰੇ।
ਨਵਾਂ ਆਲੂ ਸੱਤ ਸੌ ਰੁਪਏ ਨੂੰ।
ਸੱਤ ਸੌ ਰੁਪਏ ਗੱਟਾ ਵਿਕੇ ਜੀ।
ਠੀਕ ਆ ਵੀਰੇ, ਮਿਹਰਬਾਨੀ ਜੀ। ਆਪਣੇ ਮਾਂਗਟ ਟ੍ਰੇਡਿੰਗ ਕੰਪਨੀ ਦੇ ਰੇਟ ਆ ਜੀ। ਇੱਥੋਂ ਆਓ, ਸਰਦਾਰ ਜੀ ਨੂੰ ਮਿਲੋ, ਆਪਣਾ ਵਧੀਆ ਸਬਜ਼ੀ ਲਓ ਜੀ।
ਸਿੰਘ ਮਾਂਗਟ ਸਾਜ ਮੰਡੀ ਜਗਰਾਉਂ।
ਸਰਦਾਰ ਮੋਹਨ ਸਿੰਘ ਮਾਂਗਟ, ਸਬਜੀ ਮੰਡੀ ਜਗਰਾਉਂ। ਧੰਨਵਾਦ ਜੀ ਸਾਰਿਆਂ ਦਾ ਬਹੁਤ ਬਹੁਤ।